ਆ ਉਧਰ ਜਾਣਾ।
ਆ ਲੈ ਵੀ ਆਜੋ ਆਜੋ, ਇੱਕ ਜਣਾ ਦੇਖਣ ਲੱਗ ਗਿਆ। ਆਜੋ ਬਈ ਆਜੋ, ਸਾਰੇ ਆਜੋ। 6 ਜਣੇ ਦੇਖਣ ਲੱਗ ਗਏ। ਲੈ ਬਈ ਜਦੋਂ 150 ਜਣਾ ਹੋ ਗਿਆ, ਇਸ ਤੋਂ ਬਾਅਦ ਗਰਦ ਉਠਾਉਣੀ ਆ। 16 ਜਣੇ ਹੋ ਗਏ। Video ਚੱਲਦੀ ਸ਼ੇਅਰ ਕਰ ਦਿਓ। ਹਾਂ ਬਈ ਸ਼ਰਮਾ ਕੀ ਵਾਲਾ ਬਾਈ, ਅੱਜ ਸਾਰਿਆਂ ਦੇ ਨਾਂ ਲਊ, ਕਿਸੇ ਨੂੰ ਗੁੱਸੇ ਨਹੀਂ ਹੋਣ ਦਿੰਦਾ। ਤੇ ਜਦੋਂ ਹਾਂ ਮੈਂ ਤੁਹਾਡਾ ਰੰਧਾਵਾ, ਤੇ Video ਚੱਲਦੀ ਸ਼ੇਅਰ ਕਰ ਦਿਓ। ਜਦੋਂ ਆਪਾਂ ਨੂੰ 150 ਜਣਾ ਦੇਖਣ ਲੱਗ ਗਿਆ, ਇਸ ਤੋਂ ਬਾਅਦ ਪੜਾਕੇ ਪੈਣਗੇ। ਆਜੋ ਚੱਲਦੀ Video ਸ਼ੇਅਰ ਕਰੋ। 64 ਜਣੇ ਦੇਖਣ ਲੱਗ ਗਏ। ਹਾਂ ਵੀ ਅਜੇਪਾਲ ਸਿੱਧੂ ਕੀ ਹਾਲ ਆ? ਬੇਅੰਤ ਸਿੰਘ ਕੀ ਹਾਲ ਆ? ਲਾ ਬਈ ਚੱਲਦੀ ਚੱਲਦੀ Video ਸ਼ੇਅਰ ਕਰੋ। 150 ਜਣਾ ਜਦੋਂ ਦੇਖਣ ਲੱਗ ਗਿਆ, ਓਨਾ ਚਿਰ ਆਪਾਂ ਕੋਈ ਗੱਲ ਨਹੀਂ ਕਰਨੀ, ਇਸ ਤੋਂ ਬਾਅਦ ਗੱਲਾਂ ਸੁਣਾਉ ਤੁਹਾਨੂੰ। 104 ਜਣੇ ਦੇਖਣ ਲੱਗ ਗਏ, 115 ਜਣੇ। ਗੁਰਵਿੰਦਰ ਗਿੱਲ ਕੀ ਹਾਲ ਆ ਬਈ? ਹਾਂ ਬਈ ਕੁਲਵਿੰਦਰ ਔਲਖ ਕੀ ਹਾਲ ਆ? ਲਓ ਵੀ 150 ਜਣਾ ਦੇਖਣ ਲੱਗ ਗਿਆ। ਮੈਂ ਤੁਹਾਡਾ ਰੰਧਾਵਾ, ਸਤਿ ਸ੍ਰੀ ਅਕਾਲ ਦੋਸਤੋ। ਤੇ ਅੱਜ ਉਠਾਉਣੇ ਗਰਦ। ਹੋਰ ਦੱਸੋ ਬਾਈ ਕੀ ਹਾਲ ਆ ਸਾਰਿਆਂ ਦਾ? ਤੇ ਇੱਕ ਗੱਲ ਤੁਸੀਂ ਆਪਦੇ ਸੱਚੇ ਦਿਲ ਨਾਲ ਮਨ ਚੋਂ ਸੋਚ ਕੇ ਦੱਸੋ ਵੀ ਤੁਹਾਡਾ ਜਿਹੜਾ ਐਂਟਰਟੇਨਮੈਂਟ ਆ ਉਹ ਮੈਂ ਵਧੀਆ ਕਰਾ ਰਿਹਾ, ਐਂ ਦੱਸੋ। ਇੱਕ ਤੁਸੀਂ ਚੱਲਦੀ ਚੱਲਦੀ Video 'ਚ ਹੱਥ ਖੜੇ ਕਰਕੇ ਦੱਸੋ ਵੀ ਮੈਂ ਤੁਹਾਡਾ ਐਂਟਰਟੇਨਮੈਂਟ ਵਧੀਆ ਕਰਾਉਣਾ ਜਾਂ ਨਹੀਂ, ਇਹ ਗੱਲ ਦੱਸ ਦਿਓ। ਕਿਉਂਕਿ ਆਪਾਂ ਕਿਸੇ ਨੂੰ ਕੁਝ ਕਹਿਣਾ ਨਹੀਂ, ਕੁਝ ਹੋਰ ਨਹੀਂ ਕਰਨਾ, ਆਪਾਂ ਤਾਂ ਐਂਟਰਟੇਨਮੈਂਟ ਕਰਾਉਣਾ ਤੇ ਜਾਂ ਜਿਹੜਾ ਆਪਣੇ ਨਾਲ ਪੰਗੇ ਲੈਂਦਾ ਉਹਨਾਂ ਦੇ ਜਵਾਬ ਦੇਣੇ ਆ, ਹੋਰ ਆਪਾਂ ਕੁਝ ਨਹੀਂ ਕਰਨਾ। ਹਾਂ ਬਈ ਗੱਲ ਹੈਗੀ ਅੱਜ ਚੀਮੇ ਦੀ। ਲਾ 282 ਜਾਣੇ ਦੇਖਣ ਲੱਗੇ, ਰਿਕਾਰਡ ਟੁੱਟ ਗਿਆ। ਮੇਰੇ ਫੈਨ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ। ਤੁਹਾਡੇ ਜਿਹੜੇ ਮੇਰੇ ਫੈਨ ਸੀ ਉਹਨਾਂ ਦੀ ਮੈਨੂੰ ਫੋਨ ਆ ਰਹੇ ਸੀ ਵਾਰ-ਵਾਰ ਵੀ ਤੂੰ ਲਾਈਵ ਹੋ ਚੀਮੇ ਤੇ। ਕੱਲ ਵੀ ਮੈਂ ਸਟੇਟਸ ਪਾਇਆ ਸੀ ਚੀਮੇ ਤੇ ਲਾਈਵ ਹੋਣ ਵਾਲਾ। ਤੇ ਹੁਣ ਮੈਂ ਫਿਰਦਾ ਖੇਤ, ਖੇਤ 8 ਘੰਟੇ ਲਾਈਟ ਆਉਂਦੀ ਆ। ਲਾ ਵੀਰੋ ਜਿਹੜੇ ਮੇਰੇ ਫੈਨ ਆ ਉਹਨਾਂ ਲਈ ਖੁਸ਼ਖਬਰੀ ਆ, ਤਿੰਨ ਤਾਂ ਮੈਨੂੰ ਸ਼ਾਰਟ ਮੂਵੀਆਂ 'ਚ ਕੰਮ ਮਿਲ ਗਿਆ ਤੇ 4-5 ਗਾਣਿਆਂ 'ਚ ਮੇਨ ਮਾਡਲ ਆਪਾਂ। ਬਾਕੀ ਆਪਾਂ ਆਪਦਾ ਵੀ ਗਾਣਾ ਬੀਤ ਬਲਜੀਤ ਦਾ ਲਿਖਿਆ ਕਰ ਰਹੇ ਆ, ਜਲਦੀ ਕਰਾਂਗੇ। 375 ਜਾਣੇ ਦੇਖਣ ਲੱਗ ਗਏ। ਲੋ ਵੀ ਗੱਲ ਆ ਹੁੰਦੀ ਆ ਹੁਣ ਚੀਮੇ ਦੀ। ਚੀਮੇ ਨੂੰ ਮੈਂ ਪਹਿਲਾਂ ਪੰਗਾ ਕੋਈ ਨਹੀਂ ਲਿਆ ਸੀ, ਚੀਮੇ ਨੇ ਸਾਰੇ ਕੰਡੇ ਬੀਜੇ ਆ।
ਚੀਮੇ ਦੀ ਇੱਕ ਗੱਲ ਸੁਣੋ, ਚੀਮੇ ਨੂੰ ਮੈਂ ਕਿਤੇ ਕੁਛ ਨਹੀਂ ਕਿਹਾ। ਚੀਮੇ ਦੀ ਕੋਈ ਬੰਦਾ ਇੰਗਲੈਂਡ ਤੋਂ ਸੀ, ਪਤਾ ਨਹੀਂ ਅਮਰੀਕਾ ਤੋਂ ਸੀ, ਉਹਦੀ ਇੰਟਰਵਿਊ ਲੈ ਗਿਆ, ਇੰਟਰਵਿਊ ਦੀ ਫੇਕ ਲੈ ਗਿਆ ਤੇ ਚੀਮੇ ਮੇਰੀ ਫੋਟੋ ਲਾ ਕੇ ਕਿਸੇ ਨੇ YouTube ਤੇ ਅਪਲੋਡ ਕਰਤੀ। ਚੀਮੇ ਨੂੰ ਲੱਗਿਆ ਕਿਤੇ ਵੀ ਰੰਧਾਵਾ ਮੇਰੀ ਇੰਟਰਵਿਊ ਲੈ ਗਿਆ। ਚੀਮਾ ਮੈਨੂੰ ਦੋ Video 'ਚ ਗਲਤ ਬੋਲ ਗਿਆ। ਮੈਂ ਉਹਦੇ ਪਹਿਲਾਂ ਲੜਾਈ ਉਹਨੇ ਛੇੜੀ ਹੈ, ਮੈਂ ਨਹੀਂ ਛੇੜੀ। ਹੁਣ ਮੈਂ ਚੀਮੇ ਨੂੰ ਇਹ ਕਹਿਣਾ ਚਾਹੁੰਦਾਗਾ ਵੀ ਨਾ ਤਾਂ ਤੂੰ ਮੈਨੂੰ ਚੰਡੀਗੜ੍ਹ 'ਚ ਥਿਆਵੇਂ, ਚੰਡੀਗੜ੍ਹ ਬਹੁਤ ਵੱਡਾ। ਕੱਲ ਵੀ ਤੂੰ ਪਤਾ ਨਹੀਂ ਆਗਰੇ ਉਗਰੇ ਕਿੱਥੇ ਵਾਲ ਕਟਾਉਂਦਾ ਫਿਰਦਾ ਸੀ, ਕੀ ਕੁਛ ਕਰਦਾ ਫਿਰਦਾ ਸੀ, ਤੇਰਾ ਐ ਕੋਈ ਹੱਲ ਨਹੀਂ। ਮੈਨੂੰ ਆਈ ਜਾਂਦੀ ਆ ਜੋਗਰਾਜ ਵਾਲੀ ਫੀਲਿੰਗ ਤੇ ਮੈਂ ਕੁੜਤਾ ਚਾਦਰਾ ਪਾ ਕੇ ਮੋਢੇ ਤੇ ਪਰਨਾ ਧਰ ਕੇ ਚੰਡੀਗੜ੍ਹ ਦੇ ਕਿਸੇ ਸੈਕਟਰ 'ਚੋਂ ਲਾਈਵ ਹੋਣਾ ਚਾਹੁੰਦਾ, ਤੇਰੇ ਨਾਲ ਦੇਖਣਾ ਚਾਹੁੰਦਾ। ਮੈਂ ਤਾਂ ਚੀਮਾ ਤੈਨੂੰ ਸਿੱਧੀ ਗੱਲ ਕਹਿਣਾ ਵੀ ਮੈਂ ਜਿਵੇਂ ਗਰੇਵਾਲ ਵਰਗੇ ਫੇਸਬੁੱਕ ਤੇ ਲੋਕਾਂ ਨੂੰ ਫੁੱਦੂ ਬਣਾਉਂਦੇ ਸੀ ਵੀ ਆਹ ਪਾਰਕ 'ਚ ਆ ਜਾ, ਐ ਹੋ ਜਾ, ਮੈਥੋਂ ਇਹੋ ਜਿਹੀਆਂ ਗੱਲਾਂ ਹੁੰਦੀਆਂ ਨਹੀਂ। ਜਿਹੜਾ ਦਿਲ 'ਚ ਗੱਲ ਆ ਉਹੀ ਮੂੰਹ ਤੇ ਕਹੂੰਗਾ। ਮੈਂ ਚੀਮਾ ਤੈਨੂੰ ਇਹ ਗੱਲ ਕਹਿਣਾਗਾ ਵੀ ਜੇ ਤੂੰ ਮੈਨੂੰ ਮਿਲਣਾ ਸਿੱਧਾ ਐਡਰੈਸ ਦੱਸ, ਨਾ ਮੈਂ ਲਾਈਵ ਹੋਵਾਂ ਨਾ Video ਪਾਵਾਂ ਤੇਰੇ ਵਿਰੁੱਧ। ਮੈਨੂੰ ਐਡਰੈਸ ਦੱਸ ਤੇਰਾ, ਚੰਡੀਗੜ੍ਹ 'ਚ ਆ ਕੇ ਬਾਲਾ ਕੱਢੂੰਗਾ। ਮੈਨੂੰ ਅੱਜ ਹੀ Video ਆ ਮੇਰੀ ਚੱਲਦੀ Video ਸ਼ੇਅਰ ਕਰੋ, ਚੀਮੇ ਤੇ ਇੱਕ ਪਹੁੰਚਾਓ ਤੇ ਚੀਮਾ ਮੈਨੂੰ ਐਡਰੈਸ ਦੱਸੇ ਵੀ ਕਿਹੜੇ ਸੈਕਟਰ 'ਚ ਕਿੱਥੇ ਰਹਿੰਦਾ। ਇੱਥੋਂ ਮੈਂ ਸਿੱਧੀ ਰੋਡਵੇਜ਼ ਚੜਾਂ, ਕੁਛ ਵੀ ਕਰਾਂ, ਉਹਦੇ ਕੋਲੇ ਜਾਊਂ ਚੀਮੇ ਦੇ। ਲਓ ਵੀ 800 ਜਾਣਾ ਦੇਖਣ ਲੱਗਾ, ਰਿਕਾਰਡ ਤੋੜ ਤੇ। ਬਹੁਤ ਜ਼ਿਆਦਾ ਪਿਆਰ ਕਰਦੇ ਹੋ ਮੈਨੂੰ ਤੇ ਆਪਾਂ ਭਰਾਵੋ ਤੁਹਾਡੀ ਕਿਰਪਾ ਹੋ ਗਈ, ਤੁਸੀਂ ਮੇਰੇ ਇੰਨੇ ਫੈਨ ਸੀ ਲੋਕ। 3 ਸ਼ਾਰਟ ਮੂਵੀਆਂ 'ਚ ਕੰਮ ਮਿਲ ਗਿਆ, 5 ਗਾਣਿਆਂ 'ਚ। ਸ਼ੂਟਿੰਗ ਦੀ ਤੁਹਾਨੂੰ ਮੈਂ Video ਪਾਤੀ ਸੀ, ਸ਼ੂਟਿੰਗ ਦੀਆਂ ਫੋਟੋਆਂ ਪਾਤੀਆਂ ਸੀ। ਜਲਦੀ ਆਪਾਂ ਟੀਵੀ ਤੇ ਦਿਸਾਂਗੇ। ਲੈ ਬਾਈ ਹੁਣ ਤੁਹਾਡੇ ਨਾਂ ਵੀ ਲੈਣੇ ਆ, ਜਿਹੜਾ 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 ਕੁਝ ਤੁਸੀਂ ਕਹੋਗੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਵੀ ਚੀਮੇ ਨੂੰ ਕੀ ਕਿਹਾ ਜਾਵੇ। ਲੜਾਈ ਉਹਨੇ ਪਹਿਲਾਂ ਛੇੜੀ ਆ, ਮੈਂ ਨਹੀਂ ਛੇੜੀ। ਤੇ ਬਾਕੀ ਬਾਈ ਮਾਰਕ ਨਾਲ ਮੇਰੀ ਯਾਰੀ ਆ, ਜਿਹਨੇ ਫੇਸਬੁੱਕ ਤੇ ਲੈਬ ਬਣਾਇਆਗਾ, ਉਹਦੇ ਕਰਕੇ ਮੈਂ ਅੱਜ ਪੰਜਾਬ 'ਚ ਇੰਨਾ ਮਸ਼ਹੂਰ ਹੋ ਚੁੱਕਿਆ, ਮੈਂ ਦੱਸ ਨਹੀਂ ਸਕਦਾ। ਤੁਸੀਂ ਕੀਤਾ ਮਸ਼ਹੂਰ ਇੱਕ ਮਾਰਕ ਨੇ ਲੈਬ ਵਾਲਾ ਬਟਨ ਲਾ ਕੇ। ਤੇ ਆਪਾਂ ਲੈਬ ਹੁੰਦੇ ਰਹਾਂਗੇ, ਉਹ ਵੀ ਤੁਹਾਡੀ ਕਿਰਪਾ ਚਾਹੀਦੀ, ਫੇਰ ਲੈਬ ਹੋਵਾਂਗੇ। ਜੇ ਤੁਸੀਂ ਚਾਹੋ ਮੈਂ ਫਰਸ਼ ਤੇ ਨਹੀਂ ਅਰਸ਼ ਤੇ, ਠੀਕ ਹੈ। ਤੇ ਆ ਮੋਟਰ ਤੋਂ ਸਿੱਧਾ ਲੈਬ ਹੁੰਨੇ ਆਪਾਂ। ਦੇਖ ਲਓ ਵਾਹਣ, ਜੀਰੀ ਜੂਰੀ ਚ ਕੱਖ ਕੱਢ ਲੈ, ਜੀਰੀ ਲਾਉਣ ਵਾਲੀ ਆ ਮੋਟਰ ਦੇਖ ਲਓ ਆਪਣੀ, ਠੀਕ ਹੈ। ਮੈਂ ਤਾਂ ਮੋਟਰ ਤੇ 8 ਘੰਟੇ ਬਿਜਲੀ ਆਉਂਦੀ ਆ, ਉੱਥੇ ਚਾਰਜ ਚੂਰਜ ਜਿਹਾ ਕਰਦਾ ਰਹਿਣਾ। ਤੇ ਮੈਨੂੰ ਇੱਕ ਦਿਨ ਸ਼ੂਟਿੰਗ ਤੇ ਲੈ ਗਏ ਪਤੰਦਰ ਚੱਕ ਕੇ। ਤੁਹਾਡੀ ਮਿਹਰਬਾਨੀ ਹੋ ਗਈ ਯਾਰ, ਆਪਾਂ ਟੀਵੀ ਤੇ ਲਿਆਤੇ, ਤੁਸੀਂ ਗਰਦ ਖਾਤੀ। ਲੈ ਹੁਣ ਬਾਈ ਸਿੱਧੀ ਗੱਲ ਆ ਵੀ ਆਪਾਂ ਚੀਮੇ ਨੂੰ ਪਹਿਲਾਂ ਕੁਛ ਨਹੀਂ ਕਿਹਾ, ਪਹਿਲਾਂ ਉਹਨੇ ਲੜਾਈ ਛੇੜੀ ਆ, ਮੈਂ ਨਹੀਂ ਛੇੜੀ। ਹੁਣ ਮੈਂ ਤਾਂ ਐਂ ਕਹਿੰਦਾ ਵੀ ਮੈਂ ਗਰੇਵਾਲ ਵਰਗੇ ਵਾਂਗੂ ਨਹੀਂ ਕਹਿੰਦਾ ਵੀ ਉਹ ਪਾਰਕ 'ਚ ਲੈਬ ਹੋ ਜਾ, ਉੱਥੇ ਹੋ ਜਾ। ਮੈਨੂੰ ਸਿੱਧਾ ਚੀਮਾ ਉਹਦਾ ਐਡਰੈਸ ਦੇ ਦੇ ਕਿੱਥੇ ਰਹਿੰਦਾ ਗਾ। ਨਾ ਮੈਂ Video ਪਾ ਪਾ ਫੁੱਦੂ ਬਣਾਵਾਂ ਲੋਕਾਂ ਨੂੰ, ਉਧਰੋਂ ਚੀਮਾ ਪਾ ਦਿੰਦਾ, ਉਧਰੋਂ ਮੈਂ ਪਾ ਦਿੰਦਾ। ਜਿਹੜੀ ਆਪਣੇ ਦਿਲ 'ਚ ਗੱਲ ਆ ਉਹ ਸੱਚੀ ਕਹਾਂਗੇ ਆਪਾਂ ਮੂੰਹ ਤੇ, ਜਿੱਥੇ ਮਰਜ਼ੀ ਕਹਾਲੇ ਕੋਈ। ਮੈਂ ਤਾਂ ਸਿੱਧੀ ਗੱਲ ਇਹ ਕਹਿਣਾਗਾ ਵੀ ਮੈਨੂੰ ਚੀਮਾ ਉਹਦਾ ਐਡਰੈਸ ਦੇਵੇ ਵੀ ਮੈਂ ਚੰਡੀਗੜ੍ਹ ਕਿੱਥੇ ਜੇ ਰਹਿਣਾ ਆ। ਹੁਣੀ ਆ Video ਭੇਜੋ ਉਹਦੇ ਕੋਲੇ, ਉਹ ਮੈਨੂੰ ਹੁਣੀ ਐਡਰੈਸ ਦੇਵੇ। 1000 ਜਾਣਾ ਦੇਖਣ ਲੱਗ ਗਿਆ, ਰਿਕਾਰਡ ਟੁੱਟ ਗਏ।
ਸੋਡੇ ਸਿਰ ਤੇ ਰੰਧਾਵਾ ਯਾਰ, ਜਿੱਦੇ ਤੁਸੀਂ ਕਹੋਗੇ ਉਦੇ ਫੇਲ ਨਹੀਂ ਚੜ ਜੂ ਤਾਂ। ਪਰ ਅੱਜ ਮੈਨੂੰ ਇੰਨਾ ਸੁਪਰਸਟਾਰ ਬਣਾਤਾ ਮੈਨੂੰ, ਜਦੋਂ ਮੈਂ ਰਾਮਪੁਰੇ ਤਪੇ ਜਾਂ ਮੇਰੇ ਨੇੜਲੇ ਸ਼ਹਿਰਾਂ 'ਚ ਮੈਂ ਜਾਨਾਗਾ ਤੇ ਲੋਕ ਨਾ ਕਹਿੰਦੇ ਬਈ ਖੜੀ ਖੜੀ ਫੋਟੋ ਖਿਚਾਉਣੀ ਆ ਤੇਰੇ ਨਾਲ ਹਰ ਥਾਂ ਤੇ। ਇੱਕ ਦਿਨ ਮੈਂ ਬੱਸ ਤੇ ਚੜ੍ਹ ਕੇ ਬਰਨਾਲੇ ਬਠਿੰਡੇ ਨੂੰ ਜਾਈ ਜਾਵਾਂ ਤੇ ਲੋਕ ਮੈਨੂੰ ਕਹਿੰਦੇ ਖੜੀ ਖੜੀ ਬਾਈ, ਬੱਸ 'ਚੋਂ ਤਾਰ ਤਾਰ ਫੋਟੋਆਂ ਖਿਚਾਈਆਂ ਲੋਕਾਂ ਨੇ। ਤੁਸੀਂ ਗਰਦ ਠਾ ਦੀ ਯਾਰ ਤੁਹਾਡੇ ਸਿਰ ਤੇ ਅੱਜ ਜੋ ਵੀ ਹੈਗਾ। ਟੀਵੀ ਤੇ ਲਿਆਦਾ ਤੁਸੀਂ ਮੈਨੂੰ ਕੋਈ ਨਹੀਂ ਜਾਣਦਾ ਸੀ ਯਾਰ, ਖੇਤਾਂ 'ਚ ਮੈਂ ਤਾਂ ਹਲ ਵਾਹੁਣ ਵਾਲਾ ਜੱਟ ਸੀਗਾ, ਜਿਹੜੀ ਤੁਸੀਂ ਗਰਦ ਠਾਈ ਆ ਕੋਈ ਠਾ ਨਹੀਂ ਸਕਦਾ। ਲਾ ਬਾਈ ਮੈਂ ਫੁੱਦੂ ਨਹੀਂ ਬਣਾਉਂਦਾ ਲੋਕਾਂ ਨੂੰ, ਨਾ ਮੈਂ ਵੀਡੀਓ ਪਾਵਾਂ ਨਾ ਚੀਮਾ ਪਾਵੇ ਉਧਰੋਂ। ਮੈਨੂੰ ਸਿੱਧਾ ਚੀਮਾ, ਲੜਾਈ ਉਹਨੇ ਛੇੜੀ ਆ, ਮੈਂ ਨਹੀਂ ਛੇੜੀ। ਕਿਸੇ ਨੇ ਉਹਦੀ ਫੇਕ ਇੰਟਰਵਿਊ ਲਈ ਆ, ਮੈਂ ਨਹੀਂ ਲਈ। ਮੈਂ ਤਾਂ ਐਂ ਕਹਿੰਦਾ ਬਾਈ ਹੁਣ ਮੈਂ ਜ਼ਿਆਦਾਤਰ ਮੋਟਰ ਤੇ ਤਾਂ ਘੱਟ ਗਿਆ ਕੰਮ, ਕਿਉਂਕਿ ਮੈਂ ਸ਼ੂਟਿੰਗ ਤੇ ਬਾਹਲਾ ਬਿਜੀ ਹੋ ਗਿਆ। ਤੇ ਹੁਣ ਮੈਂ ਜ਼ਿਆਦਾਤਰ ਸ਼ੂਟਿੰਗ ਤੇ ਤੁਹਾਨੂੰ ਬਹੁਤ ਜ਼ਿਆਦਾ ਮਿਲਿਆ ਕਰੂੰ, ਕਿਉਂਕਿ ਮੋਟਰ ਤੋਂ ਤਾਂ ਫਿਰ ਇਹ ਲੈ ਜਾਂਦੇ ਚੱਕ ਕੇ ਵੀਡੀਓ director ਮੈਨੂੰ ਕਿਤੇ ਕਿਤੇ ਲੈ ਗਏ, ਕਿਤੇ ਕਿਤੇ। ਹੁਣ ਮੈਂ ਘੱਟ ਪਿੰਡ ਮਿਲਦਾਗਾ, ਹੁਣ ਮੈਂ ਐਂ ਕਰਕੇ ਸ਼ੂਟਿੰਗ ਤੇ ਬਿਜੀ ਸੀ। ਤੇ ਹੁਣ ਮੈਨੂੰ ਚੀਮਾ ਹੁਣੀ ਵੀਡੀਓ ਪਾ ਕੇ ਐਡਰੈਸ ਦੇਵੇ, ਸਿੱਧਾ ਮੈਂ ਬੱਸ ਚੜਾਂ, ਕਾਹਦੇ ਤੇ ਮਰਜ਼ੀ ਜਾਵਾਂ, ਗੱਡੀ ਤੇ ਜਾਵਾਂ, ਕਿਵੇਂ ਮਰਜ਼ੀ ਜਾਵਾਂ, ਚੀਮੇ ਦਾ ਮੈਂ ਫੀਲਿੰਗ ਲੈ ਕੇ ਜੋਗਰਾਜ ਵਾਲੀ ਬਾਲਾ ਕੱਢਣਾ ਚੰਡੀਗੜ੍ਹ 'ਚ, ਪਰ ਨਾ ਧਰ ਕੇ ਮੋਢੇ ਤੇ ਜਾਊਂ ਜਮਾਂ ਦੇਸੀ ਬਣ ਕੇ। ਇਹ ਕੋਈ ਗੱਲ ਹੋਈ ਯਾਰ, ਲੋਕਾਂ ਨੂੰ ਫੁੱਦੂ ਬਣਾਈ ਨਾ, ਉਧਰ ਚੀਮਾ ਵੀਡੀਓ ਪਾਉਂਦਾ, ਉਧਰੋਂ ਮੈਂ ਗਰੇਵਾਲ ਵਰਗੇ ਨਹੀਂ ਮੈਂ ਕੰਮ ਕਰਨਾ ਚਾਹੁੰਦਾ। ਮੈਨੂੰ ਸਿੱਧਾ ਚੀਮਾ ਐਡਰੈਸ ਦੇਵੇ ਵੀ ਕਿੱਥੇ ਆ, ਉੱਥੇ ਜਾਊਂਗਾ। ਨਹੀਂ ਫਿਰ ਚੀਮਾ ਵੀਡੀਓ ਨਾ ਪਾਵੇ ਮੇਰੇ ਵਿਰੁੱਧ, ਨਾ ਮੈਂ ਪਾਵਾਂ, ਉਹ ਲੋਕਾਂ ਦਾ ਐਂਟਰਟੇਨਮੈਂਟ ਕਰੀ ਜਾਵੇ, ਮੈਂ ਕਰੀ ਜਾਨਾਗਾ। ਠੀਕ ਹੈ, ਤੁਸੀਂ ਮੈਨੂੰ ਸਟਾਰ ਬਣਾਇਆ, ਅੱਜ ਪੰਜਾਬ ਦਾ ਬੱਚਾ ਬੱਚਾ ਜਾਣਦਾਗਾ, ਸਾਰੀ ਇੰਡਸਟਰੀ ਜਾਣਦੀ ਆ ਮੈਨੂੰ। ਬੀਤ ਬਲਜੀਤ ਨਾਲ ਲਾਈਵ ਦੇਖ ਲਿਆ ਹੋਊ, ਮੇਰਾ ਸੈਰੀ ਮਾਨ ਨਾਲ ਦੇਖ ਲਿਆ ਹੋਊ, ਸਾਰੀ ਇੰਡਸਟਰੀ ਮੋਹ ਕਰਦੀ ਆ, ਕਿਉਂਕਿ ਆਪਾਂ ਦਿਲ ਦੇ ਸੱਚੇ ਆ ਯਾਰ, ਆਪਾਂ ਤੋਂ ਚਲਾਕੀਆਂ ਨਹੀਂ ਹੁੰਦੀਆਂ ਲੋਕਾਂ ਵਾਲੀਆਂ। ਜਿਹੜੀ ਗੱਲ ਦਿਲ 'ਚ ਆ ਉਹੀ ਮੂੰਹ ਤੇ ਆ, ਸਿੱਧੀ ਗੱਲ ਇੱਥੇ ਨਿਬੜਦੀ ਆ। ਬਾਕੀ ਬਾਈ ਮੈਨੂੰ ਤੁਹਾਡੀ ਕਿਰਪਾ ਹੋ ਗਈ, ਮੈਂ ਟੀਵੀ ਤੇ 20 ਦਿਨਾਂ 'ਚ ਆ ਜੂ, 4-5 ਗਾਣਿਆਂ 'ਚ ਆ ਗਿਆ, ਬਾਕੀ ਸ਼ਾਰਟ ਮੂਵੀਆਂ 'ਚ ਆ ਗਿਆ। ਤੇ ਹੁਣ ਵੀ ਵੀਡੀਓ ਡਾਇਰੈਕਟਰਾਂ ਦੇ ਫੋਨ ਆਈ ਜਾਂਦੇ ਆ, ਕੋਈ ਕਹਿੰਦਾ ਵੀ ਆਹ ਗਾਣੇ 'ਚ ਮਾਡਲਿੰਗ ਕਰਦੇ, ਕੋਈ ਕਹਿੰਦਾ ਆਹ ਗਾਣੇ 'ਚ ਤੂੰ ਗੁੰਡੇ ਵਾਲਾ ਰੋਲ ਕਰਦੇ, ਆਹ ਕਰਦੇ, ਤੇ ਆਪਾਂ ਹੁਣ ਤਿਆਰ ਆ। ਮੈਂ ਬਾਈ ਨਾ ਮੈਂ ਚੀਮੇ ਸਿਰ ਤੇ ਪਬਲਿਸਿਟੀ ਭਾਲਦਾ, ਆਪਾਂ ਨੂੰ ਲੋੜ ਨਹੀਂ ਚੀਮਿਆਂ ਦੇ ਪਬਲਿਸਿਟੀਆਂ ਦੀ, ਕਿਉਂਕਿ ਚੀਮਾ ਦਾ ਹੁਣ ਆਇਆ। ਮੈਨੂੰ ਤੁਸੀਂ 2.5 ਸਾਲ ਦੇ ਫੇਸਬੁੱਕ ਤੇ ਪਬਲਿਸਿਟੀ ਮਸ਼ਹੂਰ ਕਰੀ ਬੈਠੇ ਹੋ, ਮੈਨੂੰ ਚੀਮੇ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਆਪਦਾ ਐਂਟਰਟੇਨਮੈਂਟ ਕਰੀ ਜਾਵੇ, ਮੈਂ ਸੋਡਾ ਕਰੀ ਜਾਂਦਾ। ਪਰ ਜੇ ਉਹਦੇ ਜ਼ਿਆਦੇ ਮੱਖ ਲੜਦੀ ਆ, ਮੈਨੂੰ ਸਿੱਧਾ ਦੱਸੇ ਐਡਰੈਸ, ਮੈਂ ਚੰਡੀਗੜ੍ਹ ਜਾਂਦਾ, ਗੱਲ ਨਿਬੜਦੀ ਇੱਥੇ ਆ। ਜਿੰਮ ਲਾਈ ਜਾਵੇ, ਕੁਛ ਮਰਜ਼ੀ ਕਰੀ, ਆਪਾਂ ਕੁਛ ਨਹੀਂ ਕਹਿੰਦੇ, ਠੀਕ ਆ। ਤੇ ਬਾਕੀ ਤੁਹਾਡੇ ਹੁਣ ਮੈਂ ਕਮੈਂਟ ਪੜ੍ਹਦਾ, ਜਿਹੜਾ ਕੁਛ ਤੁਸੀਂ ਕਹੋਗੇ ਆਪਾਂ ਤੁਹਾਡੇ ਨਾਲ ਆ। ਤੁਸੀਂ ਦੱਸੋ ਚੀਮੇ ਦਾ ਕੀ ਕੀਤਾ ਜਾਵੇ। ਮੈਂ ਸਟੇਟਸ ਪਾਇਆ ਸੀ, ਤੁਸੀਂ ਕਿਹਾ ਵੀ ਲਾਈਵ ਹੋ ਤਾਂ ਹੋਇਆ, ਮੈਂ ਨਹੀਂ ਲਾਈਵ ਨਹੀਂ ਹੁੰਦਾ ਸੀਗਾ, ਕਿਉਂਕਿ ਮੈਨੂੰ ਲੋੜ ਨਹੀਂ ਚੀਮੇ ਚੂਮੇ ਵਰਗਿਆਂ ਨਾਲ ਪੰਗੇ ਲੈਣ ਦੀ, ਇਹ ਆਪ ਲੈਂਦੇ ਆ। ਹਾਂ ਬਈ 1100 ਜਣਾ ਦੇਖਣ ਲੱਗ ਗਿਆ, ਜਮਾ ਰਿਕਾਰਡ ਟੁੱਟ ਗਏ ਯਾਰ। ਟੀਵੀ ਤੇ ਵੀ ਨਹੀਂ ਦੇਖਦੇ ਕੋਈ ਲੋਕ ਇੰਨੇ ਯਾਰ, ਇੰਨਾ ਪਿਆਰ ਕਰਦੇ ਹੋ ਮੈਥੋਂ ਯਾਰ, ਜਿੰਨੇ ਫੈਨ ਆ ਮੈਂ ਤੁਹਾਡੇ ਪੈਰੀ ਹੱਥ ਲਾਉਣ ਨੂੰ ਤਿਆਰ ਆ, ਤੁਹਾਡੇ ਸਿਰ ਤੇ ਸਾਰਾ ਕੁਛ ਜਿਹੜਾ ਕੁਛ ਹੈਗਾਗਾ।
ਚੀਮੇ ਚੂਮੇ ਦਾ ਮੈਨੂੰ ਕੋਈ ਨਹੀਂ, ਠੀਕ ਆ, ਕਿਉਂਕਿ ਚੀਮੇ ਸਿਰ ਤੇ ਤਾਂ ਮੈਂ ਮਸ਼ਹੂਰ ਹੋਇਆ ਨਹੀਂ, ਪਹਿਲਾਂ ਹੀ ਕੀ ਕਰਤਾ ਤੁਸੀਂ ਮੈਨੂੰ, ਠੀਕ ਆ, ਤੁਸੀਂ ਕੀਤਾ ਸੀਗਾ, ਵਾਹਿਗੁਰੂ ਦੀ ਕਿਰਪਾ ਹੋ ਗਈ। ਚੀਮਾ ਪਤਾ ਨਹੀਂ ਗੋਲਡ ਜਿੰਮ 'ਚ ਪਤਾ ਨਹੀਂ ਕਿੱਥੇ ਲੱਗ ਗਿਆ, ਕਿੱਥੇ ਮਰਜ਼ੀ ਲੱਗ ਜੇ, ਇੱਧਰ ਮੇਰੀ ਕਹੀ ਜਿੰਮ ਆ, ਠੀਕ ਹੈ। ਆਪਾਂ ਚੀਮੇ ਨੂੰ ਕੁਛ ਨਹੀਂ ਕਹਿੰਦੇ, ਪਹਿਲਾਂ ਉਹਨੇ 2 Video ਪਾਈਆਂ ਆਪਣੇ ਵਿਰੁੱਧ, ਠੀਕ ਹੈ ਬਾਈ। ਤੇ ਮੇਰਾ ਗਾਣਾ ਵੀ ਤੁਸੀਂ ਬਗਦਾਦੀ ਸੁਣਿਆਗਾ, ਹੋਰ ਨਵੇਂ ਗਾਣੇ ਲੈ ਕੇ ਵੀ ਆਵਾਂਗੇ, ਬੀਤ ਕੌਂਕੇ ਦਾ ਲਿਖਿਆ ਹੋਇਆ ਗਾਣਾ। ਤੇ ਬਾਕੀ ਤੁਹਾਨੂੰ ਦੱਸਿਆ ਵੀ ਤੁਸੀਂ ਮੈਨੂੰ ਟੀਵੀ ਤੇ ਲਿਆਤਾ ਯਾਰ, ਕੋਈ ਨਹੀਂ ਪੁੱਛਦਾ ਸੀ ਦੇਸੀ, ਇੱਥੇ ਮੈਂ ਕੱਖ ਵੱਢਦਾ ਬੱਟਾਂ ਘੜਨ ਵਾਲਾ ਰਹਿ ਜਾਂਦਾ। ਤੁਸੀਂ ਮੈਨੂੰ ਇੰਨਾ ਸਟਾਰ ਬਣਾਤਾ, ਪੰਜਾਬ ਦਾ ਇੱਕ ਇੱਕ ਬੱਚਾ ਜਾਣਦਾ, ਹਰੇਕ ਬੰਦਾ ਕਹਿੰਦਾ ਬਈ ਫੋਟੋ ਖਿਚਾ। ਆਪਾਂ ਤਾਂ ਭਰਾਵਾ ਕਿਸੇ ਦਾ ਮਾੜਾ ਨਹੀਂ ਹੁੰਦਾ, ਨਾ ਆਪਾਂ ਕਿਸੇ ਦਾ ਕਰੀਏ, ਠੀਕ ਆ। ਆਪਾਂ ਨੂੰ ਜੋ ਗਲਤ ਬੋਲਦਾ ਬੋਲਣ, ਪਰ ਆਪਾਂ ਨਹੀਂ ਕਿਸੇ ਨੂੰ ਬੋਲਦੇ ਬਾਈ। ਆਪਾਂ ਤਾਂ ਜਿਵੇਂ ਤੁਸੀਂ ਕਹੋਗੇ ਉਵੇਂ ਆ। ਜੇ ਤੁਸੀਂ ਕਿਹਾ ਤਾਂ ਚੀਮੇ ਦਾ ਅੱਜ ਰੀਪਲੇ ਹੋਇਆ ਨਹੀਂ, ਮੈਂ ਚੀਮੇ ਨੂੰ ਆਪਾਂ ਕੀ ਲੈਣਾ ਯਾਰ, ਉਹ ਆਪਦਾ ਐਂਟਰਟੇਨਮੈਂਟ ਕਰਦਾ, ਮੈਂ ਆਪਦਾ ਕਰਦਾ, ਸਿੱਧੀ ਗੱਲ ਨਿਬੜਦੀ ਆ। ਹੁਣ ਚੀਮਾ ਮੈਨੂੰ ਐਡਰੈਸ ਦੱਸੇ ਨਾ ਕਿ ਯਾਰ ਗਰੇਵਾਲ ਵਰਗਿਆਂ ਨੂੰ ਫੁੱਦੂ ਬਣਾਉਣਾ ਲੋਕਾਂ ਨੂੰ, ਉੱਥੇ Video ਪਾਤੀ ਤੂੰ ਨਾ ਇੱਥੇ ਦੇਖ ਲਾ, ਐਂ ਕਰ ਲੈ, ਜਾਂ ਇਹੋ ਜਿਹੀਆਂ ਗੱਲਾਂ ਮੈਥੋਂ ਨਹੀਂ ਹੁੰਦੀਆਂ। ਮੈਨੂੰ ਸਿੱਧਾ ਐਡਰੈਸ ਦੇਵੇ, ਉੱਥੇ ਆ ਕੇ ਬਾਲਾ ਕੱਢ ਕੇ ਆਊਂ ਚੰਡੀਗੜ੍ਹ, ਕਿਵੇਂ ਮਰਜ਼ੀ ਜਾਵਾਂ। ਹੁਣ ਮੈਂ ਸ਼ੂਟ ਤੇ ਬਿਜੀ ਸੀਗਾ 3-4 ਦਿਨ, ਤਾਂ ਕਰਕੇ ਰੀਪਲੇ ਨਹੀਂ ਹੋ ਸਕਿਆ, ਠੀਕ ਹੈ ਬਾਈ। ਤੇ ਚੀਮੇ ਵਰਗੇ ਤਾਂ ਅੱਜ ਆਏ ਯਾਰ, ਮੈਂ 3 ਸਾਲ ਦਾ ਫੇਸਬੁੱਕ ਤੇ ਤੁਸੀਂ ਮੈਨੂੰ ਮਸ਼ਹੂਰ ਰੱਖਿਆ ਨਹੀਂ, ਬੰਦਾ 2 ਦਿਨ ਨਹੀਂ ਮਸ਼ਹੂਰ ਰਹਿੰਦਾ। ਮਾਹੀ ਮੂਹੀ ਵਰਗੇ ਕਿੰਨੇ ਸੀ ਫੇਸਬੁੱਕ ਤੇ, ਸਾਰੇ ਉੱਡ ਗਏ, ਠੀਕ ਹੈ। ਲੋਕ ਕਹਿੰਦੇ ਮਾਹੀ ਤੂੰ ਡੱਕਰਿਆ, ਮੈਂ ਨਹੀਂ ਬਾਈ ਡੱਕਰਿਆ ਡੁੱਕਰਿਆ, ਆਪ ਹੀ ਉੱਡ ਗਿਆ ਫੇਸਬੁੱਕ ਤੋਂ। ਆ 1300 ਜਾਣੇ ਦੇਖਣ ਲੱਗ ਗਏ, ਜਮਾ ਰਿਕਾਰਡ ਟੁੱਟ ਗਿਆ ਯਾਰ। ਅੱਜ ਤੁਹਾਡਾ ਮੈਂ ਦੇਣਾ ਨਹੀਂ ਦੇ ਸਕਦਾ, ਪੈਰੀ ਹੱਥ ਲਵਾ ਲਓ, ਮੈਥੋਂ ਕੁਛ ਮਰਜ਼ੀ ਕਰਾ ਲਓ, ਤੁਹਾਡੇ ਸਿਰ ਤੇ ਆ ਭਰਾਵੋ, ਜਿਵੇਂ ਤੁਸੀਂ ਕਹੋਗੇ ਉਵੇਂ, ਠੀਕ ਹੈ। ਮੈਂ ਯਾਰ ਮੇਰੀ ਗੱਲ ਸੁਣ ਲਓ, ਕਹਿੰਦੇ ਹੁੰਦੇ ਨੰਗ ਦਾ ਸਣੀ ਗ੍ਰਹਿ ਕੀ ਵਿਗਾੜ ਦੂ, ਠੀਕ ਆ। ਨੰਗ ਆ ਮੈਂ ਕਿਵੇਂ ਮਰਜ਼ੀਆਂ ਘਰੋਂ, ਠੀਕ ਆ, ਪਰ ਜਿਹੜਾ ਤੁਹਾਡਾ ਪਿਆਰ ਮਿਲਦਾ ਕਿਤੇ ਨਹੀਂ ਮਿਲਦਾ, ਠੀਕ ਆ। ਕਹਿੰਦੇ ਹੁੰਦੇ ਆ ਵੀ ਜਿਹੜਾ ਸ਼ੇਰ ਦਾ ਸ਼ਿਕਾਰ ਆ ਉਹ ਕੁੱਤੇ ਨਹੀਂ ਕਰ ਸਕਦੇ, ਚੀਮੇ ਚੂਮੇ ਵਰਗੇ ਕਰ ਨਹੀਂ ਸਕਦੇ, ਠੀਕ ਆ। ਤੇ ਤੁਹਾਡੇ ਪਿਆਰ ਨਾਲ ਸਾਰਾ ਕੁਛ, ਮੈਂ ਗਰੀਬ ਆ ਘਰੋਂ, ਕਿਵੇਂ ਮਰਜ਼ੀ ਲਾ ਲਓ ਯਾਰ, ਜਿਵੇਂ ਮਰਜ਼ੀ ਲਾ ਲਓ, ਪਰ ਤੁਹਾਡੇ ਪਿਆਰ ਨੇ ਅੱਜ ਮੈਨੂੰ ਇੰਨਾ ਅਮੀਰ ਕਰਤਾ ਯਾਰ। ਕਿਉਂਕਿ ਦੁਨੀਆ ਦੇ ਸਾਰਿਆਂ ਨਾਲੋਂ ਔਖਾ ਹੁੰਦਾ ਨਾਂ ਕਮਾਉਣਾ, ਪੈਸਾ ਦਾ ਯਾਰ ਮੇਰੀ ਗੱਲ ਸੁਣ ਲਓ, ਮੈਂ ਸੱਚੀ ਗੱਲ ਕਹਿੰਦੇ ਹੋ, ਪੈਸਾ ਤਾਂ ਐ ਨਹੀਂ ਪਤਾ, ਕਹਿੰਦੇ ਹੁੰਦੇ ਵੀ ਕੰਜਰੀਆਂ ਕੋਲੇ ਵਾਧੂ ਹੁੰਦਾ, ਉਹੋ ਜਿਹੀਆਂ ਗੱਲਾਂ ਛੱਡੋ ਪਰੇ, ਪੈਸਾ ਪੂਸਾ ਚੱਲਦਾ ਰਹਿੰਦਾ ਯਾਰ, ਕੋਈ ਮਾੜਾ ਕੋਈ ਤਗੜਾ। ਤੁਸੀਂ ਐਂ ਦੱਸਤਾ ਵੀ ਦੁਨੀਆ ਤੇ ਇਹੋ ਜਿਹੀ ਸ਼ਕਲ ਵਾਲਾ ਬੰਦਾ ਆਇਆ ਸੀਗਾ, ਜਿੱਦੇ ਮਰਿਆ ਲੋਕ ਉਹਦੇ ਕਹਿਣਗੇ ਯਾਰ ਵੀ ਉਹ ਬੰਦਾ ਸੀਗਾ ਮੋਟਰਾਂ ਤੋਂ Video ਪਾਉਂਦਾ ਸੀ, ਠੀਕ ਆ। ਕਿਉਂਕਿ ਦੁਨੀਆ ਕਿੰਨੇ ਕਰੋੜ ਲੋਕ ਆਉਂਦੇ ਆ, ਤੁਰ ਜਾਂਦੇ ਆ, ਇੰਨੀ ਭੀੜ 'ਚ ਨਾਂ ਬਣਾਉਣਾ ਬਹੁਤ ਔਖਾ। ਤੁਸੀਂ ਨਾਂ ਬਣਾਇਆ, ਮੈਂ ਕੋਈ ਨਹੀਂ ਹੁੰਦਾ, ਮੈਨੂੰ ਕੌਣ ਜਾਣਦਾ ਸੀ ਯਾਰ। ਮੈਂ ਤਾਂ ਬੱਟ ਕਢਾ ਲਓ ਲਾ, ਬੱਟਾਂ ਦੇਖ ਲਓ ਲਾ, ਬੱਟਾਂ ਕਢਾ ਲਓ, ਹੋਰ ਕੰਮ ਕਰਾ ਲਓ, ਮੈਂ ਖੇਤ ਵਾਲਾ ਸੀ ਯਾਰ, ਜਮਾ ਦੇਸੀ ਜੱਟ ਸੀ, ਜਿਹੜਾ ਅੱਜ ਤੁਸੀਂ ਮੈਨੂੰ ਇੰਨਾ ਸਿਖਰ ਤੇ ਚੜਾਤਾ ਯਾਰ। ਮੈਨੂੰ ਅੱਜ ਮੈਂ ਤੁਹਾਡਾ, ਮੇਰਾ ਫੈਨ ਮੇਰੇ ਪਿੰਡ ਆਉਣ, ਮੇਰੇ ਕਿਤੇ ਮਰਜ਼ੀ ਉਹਨੂੰ ਫੋਟੋ ਖਿਚਾਉਣ ਨੂੰ ਤਿਆਰ ਆ, ਪੈਰੀ ਹੱਥ ਲਾਉਣ ਨੂੰ ਤਿਆਰ ਆ, ਫੈਨ ਸਿਰ ਤੇ ਆ। ਪਰ ਜਿਹੜੀਆਂ ਚੀਮਾ ਗੱਲਾਂ ਕਰਦਾ ਇਹ ਨਹੀਂ ਮੈਥੋਂ ਹੋਣੀਆਂ। ਸਿੱਧਾ ਐਡਰੈਸ ਦੇਵੇ ਨਾ ਮੈਂ Video ਪਾਵਾਂ, ਮੈਨੂੰ ਉੱਥੇ ਦੇਖ ਲਾ, ਉੱਥੇ ਦੇਖ ਲਾ, ਸਿੱਧਾ ਐਡਰੈਸ ਦੇਵੇ ਮੈਂ ਜਾਣਾ ਉੱਥੇ। ਮੈਥੋਂ ਰੋਜ਼ Video ਨਹੀਂ ਪੈਂਦੀਆਂ, ਕਿਉਂਕਿ ਉਹ ਯਾਰ ਮੈਨੂੰ ਨਹੀਂ ਪਤਾ ਵੀ ਮੇਰੇ ਸਿਰ ਤੇ ਪਬਲਿਸਿਟੀ ਲੈ ਰਿਹਾ ਜਾਂ ਉਹ ਮੇਰੇ ਸਿਰ ਤੇ ਲੈ ਜਾਂ ਮੈਂ ਉਹਦੇ ਤੇ, ਇਹੋ ਜਿਹੀਆਂ ਗੱਲਾਂ ਮੈਥੋਂ ਨਹੀਂ ਹੁੰਦੀਆਂ।
ਆ ਵੀ 1500 ਜਾਣੇ ਦੇਖਣ ਲੱਗ ਗਏ ਯਾਰ, ਰਿਕਾਰਡ ਟੁੱਟ ਗਏ। ਹੁਣ ਮੈਂ ਤੁਹਾਨੂੰ ਕੀ ਕਹਾਂ ਯਾਰ, ਮੈਥੋਂ ਬਾਈ ਭਰਾਵੋ ਮੈਂ ਅੱਜ ਮੈਨੂੰ ਦਿਲੋਂ ਰੋਣ ਆ ਗਿਆ ਵੀ ਯਾਰ ਤੁਸੀਂ ਇੰਨਾ ਪਿਆਰ ਕਰੀ ਜਾਂਦੇ ਹੋ ਮੈਨੂੰ। ਓਏ ਐਡੇ ਐਡੇ singer ਫਿਰਦੇ ਆ, ਉਹ ਤਗੜੇ, ਇੰਨੀਆਂ ਕਲਾ ਗਈਆਂ ਲੋਕਾਂ 'ਚ, ਉਹਨਾਂ ਨੂੰ 100 ਤੋਂ ਜਾਣਾ ਵੱਧ ਦੇਖਦਾ ਨਹੀਂ ਕੋਈ, ਮੈਨੂੰ 1500 ਜਾਣਾ ਦੇਖਦਾ, ਮੈਨੂੰ ਅੰਦਰੋਂ ਰੋਣ ਆ ਗਿਆ ਯਾਰ। ਤੁਹਾਡੇ ਲੋਕਾਂ ਸਿਰ ਤੇ ਜੋ ਕੁਛ ਵੀ ਹੈਗਾ ਅੱਜ। ਆਪਾਂ ਕਿਸੇ ਨੂੰ ਨਹੀਂ ਬਾਈ ਗਲਤ ਬੋਲਦੇ, ਆਪਾਂ ਨੂੰ ਜਿਹੜਾ ਮਰਜ਼ੀ ਬੋਲੀ ਜਾਵੇ, ਠੀਕ ਹੈ ਬਾਈ। ਚੀਮੇ ਤੁਸੀਂ ਮੈਨੂੰ ਕਹੀ ਜਾਂਦੇ ਸੀ ਕੱਲ ਦੇ ਵੀ ਲਾਈਵ ਨਹੀਂ ਹੁੰਦਾ, ਲਾਈਵ ਨਹੀਂ ਹੁੰਦਾ ਚੀਮੇ ਤੇ, ਅੱਜ ਲਾਈਵ ਹੋ ਗਿਆ ਚੀਮੇ ਤੇ। ਚੀਮਾ ਮੈਨੂੰ ਐਡਰੈਸ ਦੇ ਦੇ ਯਾਰ, ਠੀਕ ਹੈ। ਮੈਂ Video ਨਹੀਂ ਪਾਉਂਦਾ ਕਿਉਂਕਿ ਲੋਕਾਂ ਨੇ ਤੁਸੀਂ ਮੈਨੂੰ ਤਾਂ ਚੜਾਇਆ, ਮੈਂ ਤੁਹਾਨੂੰ ਫੁੱਦੂ ਨਹੀਂ ਬਣਾਉਂਦਾ, ਠੀਕ ਹੈ। ਮੈਂ ਬਣਾਉਣਾ ਨਹੀਂ ਚਾਹੁੰਦਾ ਤੁਹਾਨੂੰ ਫੁੱਦੂ, ਤੁਸੀਂ ਮੈਨੂੰ ਤਾਂ ਚੜਾਇਆ ਹੈਗਾ। ਮੈਨੂੰ ਤੁਸੀਂ ਐਂ ਦੱਸੋ ਵੀ ਕਿੱਥੇ ਚੀਮੇ ਦਾ ਐਡਰੈਸ ਦਿਓ, ਮੈਂ ਨਹੀਂ ਪਾਉਂਦਾ Video ਵੀ ਚੀਮਾ ਇੱਥੇ ਆ ਜਾ ਇੱਥੇ, ਉਹੋ ਜਿਹੀਆਂ ਗੱਲਾਂ ਨਹੀਂ ਮੈਥੋਂ ਦੀਆਂ। ਐਡਰੈਸ ਦਿਓ, ਉਹਦੇ ਘਰੇ ਜਾਊਂਗਾ, ਬੇਸ਼ੱਕ ਮੈਨੂੰ ਉੱਥੇ ਮਾਰ ਹੀ ਦੇਵੇ ਯਾਰ, ਗੱਲ ਨਿਬੜਦੀ ਇੱਥੇ ਆ। ਬਾਕੀ ਜਿਹੜਾ ਬਈ ਮਾਹੀ ਮੂਹੀ ਮਰ ਜਾਣਾ, ਉਹ ਮੈਂ ਨਹੀਂ ਡੱਕਰਿਆ, ਫੇਸਬੁੱਕ ਤੋਂ ਆਪ ਭੱਜਿਆ। ਮੈਂ ਤਾਂ ਇੱਕ Video ਪਾਈ ਸੀ ਵੀ ਇਹ ਬਾਹਲਾ ਔਖਾਂ ਦੇ ਮੋਟਰ ਤੇ ਇਲਾਜ ਕਰ ਦਿੰਦੇ ਆ, ਉੱਥੇ ਆ ਜੀ ਤੂੰ। ਆਪਾਂ ਕਿਸੇ ਤੋਂ ਕੁਝ ਨਹੀਂ ਲੈਣਾ, ਠੀਕ ਹੈ ਬਾਈ। ਸਾਰੇ ਆਪਦਾ ਆਪਦਾ ਐਂਟਰਟੇਨਮੈਂਟ ਕਰਦੇ, ਆਪਾਂ ਤੁਹਾਡਾ ਐਂਟਰਟੇਨਮੈਂਟ ਕਰਦੇ ਆ। 1600 ਜਾਣਾ ਦੇਖਣ ਲੱਗ ਗਿਆ, ਰਿਕਾਰਡ ਟੁੱਟ ਗਈ ਯਾਰ। ਚੀਮੇ ਨੂੰ ਮੋਟਰ ਤੇ ਲਿਆ ਕੇ ਇਲਾਜ ਲੂਜ ਕਰਾਂਗੇ, ਪਰ ਯਾਰ ਤੁਹਾਡੇ ਸਿਰ ਤੇ ਆ, ਜੇ ਤੁਸੀਂ ਕਹੋਗੇ ਫੇਰ ਇਲਾਜ ਹੂੰ, ਨਹੀਂ ਮੈਂ ਕਰਦਾ, ਠੀਕ ਹੈ। ਉਹ 1600 ਜਾਣਾ ਤਾਂ ਬਾਈ ਮੇਰੀ ਗੱਲ ਸੁਣ ਲਓ, ਦੁਨੀਆ ਦੇ ਸਟਾਰ ਬੰਦਿਆਂ ਨੂੰ 1600 ਜਾਣਾ ਨਹੀਂ ਦੇਖਦਾ, ਜਿਹੜਾ ਤੁਸੀਂ ਮੈਨੂੰ 1600 ਜਾਣਾ ਦੇਖੀ ਜਾਂਦੇ ਹੋ। ਅੱਜ ਮੈਨੂੰ ਦਿਲੋਂ ਰੋਣ ਆ ਗਿਆ ਯਾਰ, ਇੰਨਾ ਪਿਆਰ ਯਾਰ, ਤੁਸੀਂ ਤਾਂ ਗਰਦ ਠਾਈ ਜਾਂਦੇ ਹੋ ਯਾਰ ਭਰਾਵੋ, ਤੁਹਾਡੇ ਸਿਰ ਤੇ ਆ। ਗਰੀਬੀ ਮੇਰੀ ਦੁਨੀਆ ਦੇ ਸਾਰਾ ਕੁਝ ਚੱਲਦੀ ਰਹਿੰਦੀ, ਪਰ ਜਿਹੜਾ ਨਾਂ ਹੁੰਦਾ, ਨਾਂ ਸਾਰਿਆਂ ਨਾਲੋਂ ਵੱਡਾ ਹੁੰਦਾ। ਅੱਜ ਤੁਹਾਡੇ ਸਿਰ ਤੇ ਆ। ਫੋਟੋ ਖਿਚਾਓ, ਮੈਨੂੰ ਮਿਲੋ, ਮੇਰੇ ਫੈਨ ਜਿਹੜਾ ਕੁਝ ਕਹਿਣਗੇ, ਜੇ ਕੋਈ ਮੇਰਾ ਫੈਨ ਮੈਨੂੰ ਕੋਈ ਸਜ਼ਾ ਦੇਣ ਨੂੰ ਤਿਆਰ ਆ, ਮੈਂ ਲੈਣ ਨੂੰ ਤਿਆਰ ਆ ਯਾਰ। ਲਾ ਦੱਸੋ ਕਿਹਦਾ ਨਾਂ ਬੋਲਣਾ, ਨਾਂ ਬੋਲੂੰਗਾ, ਕੋਈ ਚੱਕਰ ਹੀ ਨਹੀਂ। ਹਾਂ ਗੁਰਵਿੰਦਰ ਢਿੱਲੋਂ ਕੀ ਹਾਲ ਆ? ਜਸਕਰਨ ਸਿੰਘ ਕੀ ਹਾਲ ਆ? ਹੋਰ ਦੱਸੋ ਬਾਈ, ਜਿਹੜੇ ਮਨ 'ਚ ਸਵਾਲ ਆਉਂਦਾ ਪੁੱਛ ਸਕਦੇ ਹੋ। ਮੈਥੋਂ ਭਰਾਵਾ ਫਾਲਤੂ ਗੱਲਾਂ ਨਹੀਂ ਹੁੰਦੀਆਂ ਵੀ ਉਹਨੂੰ ਪੁੱਠਾ ਬੋਲ ਪਾਓ ਉਹਦੇ ਤੇ ਪਬਲਿਸਿਟੀ ਲੈ ਜਾਓ। ਇਹ 1700 ਜਣਾ ਦੇਖਣ ਲੱਗ ਗਿਆ। ਆਪਾਂ ਤੋਂ ਇਹ ਜਿਹੀਆਂ ਗੱਲਾਂ ਤਾਂ ਹੁੰਦੀਆਂ ਹੀ ਨਹੀਂ ਯਾਰ, ਜਿਵੇਂ ਤੁਸੀਂ ਕਹੋਗੇ ਉਵੇਂ ਚੱਲੂ ਮੈਂ, ਕਿਉਂਕਿ ਉਹ ਗੱਲਾਂ ਤਾਂ ਹੈ ਨਹੀਂ ਮੇਰੇ ਕੋਲੇ ਵੀ ਯਾਰ ਉਹ ਗੱਡੀ 'ਚ ਲੈਬ ਹੋ ਗਿਆ, ਉਹ ਬਨਾਉਟੀ ਚੀਜ਼ਾਂ, ਉੱਥੇ ਮੈਂ ਜੀ ਅੱਜ ਆਹ ਪਾਰਕ 'ਚ ਫਿਰਦਾ, ਮੈਂ ਜੀ ਆਹ ਜਿੰਮ 'ਚ ਫਿਰਦਾ, ਇਹੋ ਜਿਹੀਆਂ ਗੱਲਾਂ ਤਾਂ ਆਪਾਂ ਤੋਂ ਹੁੰਦੀਆਂ ਨਹੀਂ। ਜਿੱਥੇ ਖੜਾ ਉੱਥੇ ਹੀ ਦੱਸੂਗਾ, ਆਪਾਂ ਫੇਕ ਗੱਲਾਂ ਨਹੀਂ ਕਰਦੇ। ਕਹਿੰਦੇ ਨਹੀਂ ਹੁੰਦੇ ਵੀ ਰੀਅਲ ਜ਼ਿੰਦਗੀ ਜਿਹੜੀ ਹੁੰਦੀ ਆਪਾਂ ਉਹ ਜਿਉਂਦੇ ਆ, ਨਾ ਕਿ ਆਹ ਮੂੰਹ ਤੇ ਮੇਕਅਪ ਕਰਕੇ ਜੀ ਮੈਂ ਤਾਂ ਐਂ ਆ ਜਾਂ ਉਹੋ ਜਿਹੀਆਂ ਗੱਲਾਂ ਆਪਾਂ ਤੋਂ ਨਹੀਂ ਹੁੰਦੀਆਂ। 1800 ਜਾਣਾ ਹੋ ਗਿਆ, ਰਿਕਾਰਡ ਤਾਂ ਟੁੱਟਦੇ ਆ ਬਈ। ਹੁਣ ਤੁਸੀਂ ਦੱਸੋ ਤੁਹਾਡੇ ਮਨ 'ਚ ਕੀ ਸਵਾਲ ਆ, ਆਪਾਂ ਤੁਹਾਡਾ ਪੂਰਾ ਕਰਾਂਗੇ, ਠੀਕ ਹੈ। ਤੇ ਅੱਜ ਤੁਸੀਂ 1700 ਜਾਣਾ ਦੇਖੀ ਜਾਂਦਾ, ਤੁਹਾਡੇ ਸਿਰ ਤੇ ਮੈਂ ਟੀਵੀ ਤੇ ਆ ਰਿਹਾ। 5 ਗਾਣਿਆਂ 'ਚ ਮੈਨੂੰ ਮੇਨ ਰੋਲ ਮਿਲ ਗਿਆ, 3 ਸ਼ਾਰਟ ਫਿਲਮਾਂ ਮਿਲ ਗਈਆਂ, ਜ਼ਿਆਦਾਤਰ ਹੁਣ ਮੈਂ ਸ਼ੂਟਿੰਗ ਤੇ ਹੀ ਮਿਲਦਾ। ਮੈਨੂੰ ਤੁਸੀਂ ਪਿੰਡ ਛੜਾਤਾ, ਪਰ ਜਿੱਦੇ ਪਿੰਡ ਆਉਣਾ ਸਿੱਧਾ ਮੋਟਰ ਤੋਂ ਲਾਈਵ ਹੁੰਨਾ ਯਾਰ। ਉਹੀ ਦੇਸੀ ਕਲਚਰ, ਉਹੀ ਦੇਸੀ ਸਮਾਜ, ਉਹੀ ਸਾਰਾ ਕੁਝ ਦੇਸੀ ਰਹੂਗਾ। ਮੈਨੂੰ ਕਿੱਥੇ ਮਰਜ਼ੀ ਸਟਾਰ ਬਣਾ ਦਿਓ, ਸਲਮਾਨ ਖਾਨ ਦੇ ਬਰਾਬਰ ਭੇਜ ਦਿਓ, ਪਰ ਮੋਟਰ ਤੋਂ Video ਪੈਣਗੀਆਂ।
ਪਰ ਉਹ ਗੱਲਾਂ ਨਹੀਂ ਆਪਣੇ 'ਚ ਹੁੰਦੀਆਂ ਵੀ ਯਾਰ ਤੂੰ ਮਸ਼ਹੂਰ ਹੋ ਗਿਆ ਐਂ ਆ ਜਾਂ ਬਾਲ ਬੂਲ ਸਾਰਾ ਕੁਛ ਐਂ ਰਹਿਣਗੇ, ਸਭ ਕੁਛ ਐਂ ਦੇਸੀ ਰਹੂ ਯਾਰ। ਕਿੱਥੇ ਮਰਜ਼ੀ ਭੇਜ ਦਿਓ ਮੈਨੂੰ, ਗੱਲ ਨਿਬੜਦੀ ਇੱਥੇ ਭੇਜਣਾ ਤੁਸੀਂ ਆ ਬੰਦਾ, ਜੇ ਤੁਸੀਂ ਚਾਹੋ ਅਰਸ਼ ਤੇ ਨਹੀਂ ਫਰਸ਼ ਤੇ, ਤੁਹਾਡੇ ਸਿਰ ਤੇ ਆ ਯਾਰ, ਜਿਵੇਂ ਤੁਸੀਂ ਕਹੋਗੇ। ਮੈਂ Video ਨਹੀਂ ਪਾਉਂਦਾ, ਮੇਰੇ ਨਾਲ ਚੀਮਾ ਦੇਖ ਲਿਆ ਐਂ ਕਰ ਲੈ, ਸਿੱਧਾ ਐਡਰੈਸ ਦੱਸੇ ਉੱਥੇ ਜਾਊਂਗਾ, ਉੱਥੇ ਜਾ ਕੇ ਸਿੱਧਾ ਲੈਬ ਹੂੰ ਵੀ ਹਾਂ ਦੱਸ ਚੀਮਿਆ। ਇੰਟਰਵਿਊ ਕਿਸੇ ਨੇ ਹੋਰ ਲਈ, ਫੁੱਦੂ ਕਿਸੇ ਨੇ ਹੋਰ ਬਣਾਇਆ, ਨੌ ਮੇਰਾ ਲਈ ਜਾਂਦਾ, ਆਪਾਂ ਕੀ ਲੈਣਾ ਉਹ ਤੋਂ? ਮੈਨੂੰ ਤੁਸੀਂ 3 ਸਾਲ ਦਾ ਮਸ਼ਹੂਰ ਕਰੀ ਬੈਠੇ ਫੇਸਬੁੱਕ ਤੇ, ਉਹ ਅੱਜ ਆਇਆ ਯਾਰ, ਮੈਂ ਉਹਦੇ ਸਿਰ ਤੇ ਪਬਲਿਸਿਟੀ ਕੀ ਲੈਣੀ ਆ, ਮੈਂ ਉਹ ਤੋਂ ਕੀ ਲੈਣਾਗਾ? ਉਹ ਆਪਦਾ ਐਂਟਰਟੇਨਮੈਂਟ ਕਰੇ, ਮੈਂ ਤੁਹਾਡਾ ਐਂਟਰਟੇਨਮੈਂਟ ਕਰੀ ਜਾਂਦਾਗਾ, ਠੀਕ ਆ ਬਾਈ। ਸਟਾਰ ਸਟੂਰ ਤੁਹਾਡੇ ਸਿਰ ਤੇ ਆ ਯਾਰ। ਅੱਜ ਤੁਸੀਂ ਗਰਦ ਠਾਤੀ, 1800 ਜਾਣਾ ਦੇਖਦਾ ਤੇ ਸਾਰਾ ਪੰਜਾਬ ਨਾ ਮੈਨੂੰ ਐ ਲੰਘਣ ਨਹੀਂ ਦਿੰਦਾ, ਸਾਈਕਲ ਤੇ ਹੋਵਾਂ ਮੋਟਰਸਾਈਕਲ ਤੇ ਹੋਵਾਂ, ਕਹਿੰਦੇ ਬਈ ਫੋਟੋ ਖਿਚਾ। ਇੰਨਾ ਪਿਆਰ ਯਾਰ ਕਿਸੇ ਸਟਾਰ ਨੂੰ ਨਹੀਂ ਮਿਲ ਰਿਹਾ ਯਾਰ। ਮੇਰੀ ਗੱਲ ਸੁਣੋ, ਕੁਲਵਿੰਦਰ ਬਿੱਲੇ ਵਰਗੇ ਲਾਈਵ ਹੁੰਦੇ 500 ਜਾਣਾ ਹੀ ਦੇਖਦਾਗਾ, 1000 ਜਾਣਾ ਦੇਖਦਾ, ਅੱਜ 1800 ਜਾਣਾ ਦੇਖਦਾ, ਤੁਹਾਡੇ ਸਿਰ ਤੇ ਆ ਯਾਰ। ਨਾ ਭਰਾਵੋ ਆਪਾਂ ਤੋਂ ਚੰਡੀਗੜ੍ਹ ਰਿਹਾ ਜਾਵੇ, ਚੰਡੀਗੜ੍ਹ ਮੈਂ ਹੁਣ ਵਗ ਜਾਂ, ਇੰਨੇ ਲਿੰਕ ਆ, ਕਿਹਦੇ ਕੋਲ ਮਰਜ਼ੀ ਰਹਿ ਪਾ, ਬਾਹਰਲੇ ਦੇਸ਼ ਦਾ ਜਿੱਥੋਂ ਦਾ ਮਰਜ਼ੀ ਵੀਜ਼ਾ ਲਵਾ ਲਾ, ਇੰਨੇ ਲਿੰਕ ਆ। ਪਰ ਭਰਾਵੋ ਆਪਾਂ ਤੋਂ ਮੋਟਰ ਨਹੀਂ ਛੱਡੀ ਦੀ, ਆਪਾਂ ਉਵੇਂ ਹੀ ਰਹਾਂਗੇ, ਟੀਵੀਆਂ ਤੇ ਆ ਜੇ ਕੁਛ ਮਰਜ਼ੀ ਆ ਜੇ। ਤੁਸੀਂ ਮੈਨੂੰ ਯਾਰ ਅੰਗਰੇਜ਼ਾਂ ਨਾਲ ਫਿਲਮ 'ਚ ਵਾੜ ਦਿਓ ਸਟਾਰ ਕਰਕੇ, ਪਰ ਇੱਥੇ ਹੀ ਰਹੂੰਗਾ, ਆਹ ਗੱਲ ਲਿਖ ਕੇ ਲੈ ਲਓ। ਆਪਾਂ ਤੋਂ ਰੋਜ਼ ਨਾ ਗੱਪ ਵੱਜਣ ਨਾ ਕੁਛ ਹੋਰ, ਜੋ ਦਿਲ 'ਚ ਸੱਚਾ ਕਹਾਂਗੇ। ਕੋਈ ਗਲਤ ਬੋਲੀ ਜਾਵੇ, ਕੁਛ ਵੀ ਬੋਲੀ ਜਾਵੇ, ਜਿਹੜੇ ਗਲਤ ਬੋਲਦੇ ਆ ਉਹਨਾਂ ਦੇ ਵੀ ਪੈਰੀ ਹੱਥ ਲਾਉਣ ਨੂੰ ਤਿਆਰ ਆ, ਜਿਹੜੇ ਮੇਰੇ ਨਾਲ ਖੜੇ ਆ ਉਹ ਤਾਂ ਮੈਥੋਂ ਕੁਛ ਮਰਜ਼ੀ ਕਰਾ ਲੈਣਾ, ਜਿਵੇਂ ਕਹੋਗੇ ਉਵੇਂ ਤਿਆਰ ਆ ਯਾਰ, ਜਿੱਥੇ ਤੁਸੀਂ ਕਹੋਗੇ। ਜਿਹਦੇ ਵਿਰੁੱਧ ਲੈਬ ਹੋਣਾ ਉਹਦੇ ਵਿਰੁੱਧ ਲੈਬ ਹੋਊਗਾ, ਕਿਉਂਕਿ ਭਰਾਵੋ ਮੈਥੋਂ ਨਹੀਂ ਇਹੋ ਜਿਹੀਆਂ ਗੱਲਾਂ ਜਰੀਆਂ ਜਾਂਦੀਆਂ ਵੀ ਸਮਾਜ 'ਚ ਉਹ ਬੰਦਾ ਗੰਦ ਪਾਈ ਜਾਂਦਾ ਤੇ ਉਹਦੇ ਵਿਰੁੱਧ ਲੈਬ ਨਾ ਹੋਵਾ, ਠੀਕ ਆ। ਜਿਵੇਂ ਤੁਸੀਂ ਕਹੋਗੇ, ਕੱਲ੍ਹ ਦੇ ਕਹੀ ਜਾਂਦੇ ਮੈਸੇਜਾਂ 'ਚ ਚੀਮੇ ਤੇ ਲੈਬ ਹੋ ਲੈਬ ਹੋ, ਆਹ ਹੋ ਗਿਆ ਬਈ, ਠੀਕ ਆ। ਧੰਨਵਾਦ, ਜਿਉਂਦੇ ਰਹੋ। ਕੁਛ ਵੀ ਸਵਾਲ ਮਨ 'ਚ ਆ ਜਿਹੜਾ ਕਮੈਂਟ ਪੜ੍ਹਨਾ ਪੜ੍ਹਨ ਨੂੰ ਤਿਆਰ ਆ। 1900 ਰਿਕਾਰਡ ਟੁੱਟ ਗਿਆ, ਠੀਕ ਆ, ਗਰਦ ਠਾਤੀ ਯਾਰ ਤੁਸੀਂ। ਹੋਰ ਦੱਸੋ, ਅੱਜ ਤੁਹਾਡੇ ਸਿਰ ਤੇ ਯਾਰ Video director ਮੈਨੂੰ ਕਾਲਾਂ ਕਰਦੇ ਆ ਬਈ ਸਾਡੇ ਗਾਣੇ 'ਚ ਆ ਜਾ, ਸਾਡੇ ਇਹਦੇ 'ਚ ਆ ਜਾ, ਤੁਹਾਡੇ ਸਿਰ ਤੇ ਆ ਬਈ ਸਾਰਾ ਕੁਝ। ਨਹੀਂ ਆਪਾਂ ਨੂੰ ਕੋਈ ਨਹੀਂ ਜਾਣਦਾ ਸੀ, ਤੁਸੀਂ ਸਟਾਰ ਬਣਾਇਆ। ਇੱਕ ਖੇਤ 'ਚੋਂ ਚੱਕ ਕੇ ਜੀਰੀ 'ਚੋਂ ਕੱਖ ਕੱਢਣ ਵਾਲੇ ਨੂੰ ਚੱਕ ਕੇ ਕਿੱਥੇ ਮਾਰਿਆ ਯਾਰ ਲੋਕੋ, ਤੁਹਾਡੀ ਕਮਾਲ ਆ ਬਈ ਯਾਰ। ਤੁਹਾਡੇ ਵਰਗੇ ਦੁਨੀਆ ਤੇ ਯਾਰ ਜਿਹੜਾ ਮੈਨੂੰ ਪਿਆਰ ਮਿਲਿਆ ਕਿਸੇ ਨੂੰ ਮਿਲ ਨਹੀਂ ਸਕਦਾ। ਅੰਦਰੋਂ ਮੇਰੇ ਦਰਦ ਉੱਠਿਆ ਅੱਜ ਵੀ ਮੈਂ ਲੋਕਾਂ ਨਾਲ ਦਿਲ ਦੀ ਗੱਲ ਕਰਾਂ, ਐਂਟਰਟੇਨਮੈਂਟ ਬਹੁਤ ਕਰਾ ਲਿਆ ਹਸਾ ਵਾਲੇ ਲੋਕ, ਜਿਹੜਾ ਕੁਝ ਕਰਨਾ ਹੀ ਕਰ ਲਏ, ਪਰ ਅੱਜ ਦਿਲ ਦੀਆਂ ਗੱਲਾਂ ਸੱਚੀਆਂ ਕਹਿਣਾਗਾ, ਆਪਾਂ ਤਾਂ ਝੂਠ ਨਹੀਂ ਵੱਜਦਾ, ਠੀਕ ਆ ਯਾਰ। ਤੁਸੀਂ ਤਾਂ ਕਮਾਲ ਕਰਤਾ ਕਿਤੇ ਅੱਜ ਤੇ ਇੱਕ ਬੰਦੇ 40-40 ਲੱਖ Video ਤੇ ਲਾ ਕੇ ਟੀਵੀਆਂ ਤੇ ਆਉਂਦੇ, ਉਹਨਾਂ ਨੂੰ ਨਹੀਂ ਤੁਸੀਂ ਇੰਨਾ ਪਿਆਰ ਦਿੰਦੇ ਯਾਰ, ਕਮਾਲ ਕਰੀ ਜਾਂਦੇ ਹੋ। ਬਾਕੀ ਜਿਹੜਾ ਕੁਝ ਤੁਸੀਂ ਕਹੋਗੇ ਆਪਾਂ ਤੁਹਾਡੇ ਨਾਲ ਆ, ਤੁਹਾਡੇ ਸਿਰ ਤੇ ਆ ਯਾਰ, ਬੇਸ਼ੱਕ ਮੈਨੂੰ ਕੁੱਟੋ ਮਾਰੋ, ਤੁਹਾਡੇ ਸਿਰ ਤੇ ਆ। ਜੇ ਕੋਈ ਫੈਨ ਆ ਕੇ ਮੇਰੇ ਥੱਪੜ ਮਾਰੂਗਾ ਨਾ ਵੀ ਹਾਂ ਉਹ ਰੰਧਾਵਾ, ਤੇ ਆਪਾਂ ਮਨਜ਼ੂਰ ਆ ਥੱਪੜ ਥੁੱਪੜ ਵੀ, ਕੋਈ ਕੁਛ ਮਰਜ਼ੀ ਕਰੋ, ਕਿਉਂਕਿ ਤੁਹਾਡੇ ਸਿਰ ਤੇ ਆ ਕੰਮ ਯਾਰ, ਠੀਕ ਆ।
ਜਿਹੜਾ ਕੁਝ ਪੁੱਛਣਾ ਪੁੱਛ ਲਓ ਬਾਈ। ਚੀਮੇ ਦੀ ਦੁਬਾਰੇ ਫੇਰ ਕਹਿਣਾ ਵੀ ਸਿੱਧਾ ਐਡਰੈਸ ਦੇਵੇ, ਮੈਂ ਨਹੀਂ ਫੁੱਦੂ ਬਣਾਉਂਦਾ ਲੋਕਾਂ ਨੂੰ ਵੀ ਉੱਥੇ ਮਿਲ ਲਾ, ਐਂ ਹੋਇਆ ਜਾਂ ਮੈਥੋਂ ਨਹੀਂ ਇਹੋ ਜਿਹੀਆਂ ਗੱਲਾਂ ਹੁੰਦੀਆਂ। ਸਿੱਧਾ ਐਡਰੈਸ ਦੇਵੇ, ਜਾ ਕੇ ਬਾਲਾ ਕੱਢੂ ਚੰਡੀਗੜ੍ਹ। ਨਾ ਮੈਂ ਲਾਈਵ ਹੋ ਕੇ ਕਹਾਂ, ਨਾ ਵੀਡੀਓ ਪਾਵਾਂ ਵੀ ਮੈਂ ਕਰ ਦੂੰ ਜਾਂ ਕਰ ਦੂੰ, ਸਿੱਧਾ ਮੈਨੂੰ ਮਿਲੇ। ਮੈਂ ਨਾਗਰਾ ਜਿੰਮ 'ਚ, ਮੈਂ ਗੋਲਡ ਜਿੰਮ 'ਚ ਫਿਰਦਾ, ਮੈਂ ਨਾਗਰੇ ਤੋਂ ਬਾਲ ਕਟਾਉਣਾ ਉਹ ਕਰਦਾ, ਇਹੋ ਜਿਹੀਆਂ ਗੱਲਾਂ ਮੈਥੋਂ ਨਹੀਂ ਨਾ। ਦੇਸੀ ਚੱਲੂਗਾ, ਐ ਨਹੀਂ ਪਤਾ ਇਦੋਂ ਬਾਅਦ ਕੁੜਤੇ ਚਾਦਰੇ ਤੇ ਆ ਜਾਂ, ਐ ਨਹੀਂ ਪਤਾ ਹੋਰ ਦੇਸੀ ਆ ਜਾਂ ਤੇ ਠੀਕ ਹੈ, ਪਰ ਆਪਾਂ ਤੋਂ ਨਹੀਂ ਇਹ ਗੱਲਾਂ ਹੁੰਦੀਆਂ, ਠੀਕ ਹੈ। ਹੋਰ ਦੱਸੋ ਬਈ। 1900 ਜਾਣਾ ਦੇਖਦਾ, ਠੀਕ ਹੈ ਬਈ, ਧੰਨਵਾਦ, ਜਿਉਂਦੇ ਰਹੋ। ਬਾਅਦ ਚ ਅਗਲੀਆਂ ਵੀਡੀਓ 'ਚ ਐਂਟਰਟੇਨਮੈਂਟ ਕਰਦੇ ਰਹਾਂਗੇ ਜੇ ਤੁਸੀਂ ਕਹੋਗੇ। ਤੁਹਾਡੇ ਸਿਰ ਤੇ ਯਾਰ ਹਰ ਕੰਮ ਆਪਾਂ ਤੋਂ, ਮੈਂ ਤਾਂ ਕੁਛ ਹੈ ਹੀ ਨਹੀਂ ਯਾਰ, ਮੈਂ ਤਾਂ ਖਤਮ ਬੰਦਾ, ਠੀਕ ਹੈ। ਤੁਸੀਂ ਜੋ ਕੁਛ ਹੋਗੇ ਉਹ ਹੁੰਦਾ ਰਹੂਗਾ ਜਿਵੇਂ ਤੁਸੀਂ ਕਹੋਗੇ, ਠੀਕ ਹੈ। ਅੱਜ ਮੈਂ ਦਿਲ ਦੀਆਂ ਗੱਲਾਂ ਜਿਹੜੀਆਂ ਕਰਨੀਆਂ ਸੀ ਉਹ ਕਰ ਲੀਆਂ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੀਮੇ ਕੋਲ ਪੁੱਜਦੀ ਕਰੋ, ਠੀਕ ਹੈ। ਉਹ ਲੰਮੀ ਉਮਰ ਤੁਹਾਡੇ ਨਾਲ ਆ ਯਾਰ। 2000 ਜਾਣਾ ਦੇਖਣ ਲੱਗ ਗਿਆ, ਰਿਕਾਰਡ ਟੁੱਟ ਗਿਆ, ਠੀਕ ਹੈ। ਯਾਰ ਮੌਤ ਬੰਦੇ ਨੂੰ ਆਉਂਦੀ ਰਹਿੰਦੀ ਆ, ਸਿਕੰਦਰ ਵਰਗੇ ਤੁਰ ਗਏ, ਇੱਥੇ ਰਹਿਣਾ ਕਿਸੇ ਨੇ ਨਹੀਂ, ਠੀਕ ਆ। ਇੱਥੇ ਯਾਰ ਤੁਹਾਡਾ ਪਿਆਰ ਰਹਿ ਜਾਣਾ, ਠੀਕ ਆ। ਧੰਨਵਾਦ, ਜਿਉਂਦੇ ਰਹੋ ਬਈ। ਸਤਿ ਸ੍ਰੀ ਅਕਾਲ। ਰੰਧਾਵਾ ਤੁਹਾਡਾ, ਜਿਵੇਂ ਤੁਸੀਂ ਕਹੋਗੇ ਉਵੇਂ ਕਰੂੰਗਾ। ਪੈਰੀ ਹੱਥ ਲਵਾ ਲੈਣ ਫੈਨ ਮੇਰੇ, ਠੀਕ ਆ।